ਜਿੱਥੇ ਕਿ ਭਾਰਤ ਬੰਦ ਦੇ ਸੱਦੇ ਦੌਰਾਨ ਮੁਕੰਮਲ ਤੌਰ ਤੇ ਲੋਕਾਂ ਨੇ ਬੰਦ ਦਾ ਸਮਰਥਨ ਕੀਤਾ ਹੈ, ਉੱਥੇ ਹੀ nurpurbedi ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਠੇਕੇ ਵਾਲਿਆਂ ਵੱਲੋਂ ਬਿਲਕੁਲ ਸ਼ਰਾਬ ਦੇ ਠੇਕੇ ਥੋੜ੍ਹਾ ਸ਼ਟਰ ਖੋਲ੍ਹ ਕੇ ਸ਼ਰਾਬ ਵੇਚੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕ ਸ਼ਰਾਬ ਲੈਣ ਜਾ ਰਹੇ ਹੈ। ਸੋ ਸ਼ਟਰ ਬਿਲਕੁਲ ਹੇਠਾਂ ਤੋਂ ਸ਼ਰਾਬ ਤੇ ਮੌਕੇ ਤੇ ਹੁਣ ਕਿਸਾਨ ਜਥੇਬੰਦੀਆਂ ਵੀ ਮੌਕੇ ਤੇ ਪਹੁੰਚ ਗਈਆਂ ਹੈ, ਜਿਨ੍ਹਾਂ ਵੱਲੋਂ ਠੇਕੇ ਬੰਦ ਕਰਵਾਏ ਜਾ ਰਹੇ ਹਨ। ਤਸਵੀਰਾਂ ਤੁਸੀਂ ਨੂਰਪੁਰ ਤੋਂ ਸਾਫ਼ ਦੇਖ ਸਕਦੇ ਹੋ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਠੇਕੇ ਵੀ ਨੂਰਪੁਰ ਵਿੱਚ ਬੰਦ ਕਰਵਾਏ ਜਾ ਰਹੇ ਨੇ। ਇਹ ਤਸਵੀਰਾਂ ਤੁਸੀਂ ਨੂਰਪੁਰ ਤੋਂ ਦੇਖ ਰਹੇ ਹੋ ਜੀ। ਜੀ ਬਿਲਕੁਲ, ਇਹ ਤਸਵੀਰਾਂ ਨੂਰਪੁਰ ਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ ਜੀ ਕਿ nurpurbedi ਵਿੱਚ ਮੁਕੰਮਲ ਤੌਰ ਤੇ ਲੋਕਾਂ ਨੇ ਭਾਰਤ ਬੰਦ ਦਾ ਸਮਰਥਨ ਦਾ ਐਲਾਨ ਦੇ ਵਿੱਚ ਸਾਥ ਦਿੱਤਾ ਹੈ ਤੇ ਉੱਥੇ ਹੀ nurpurbedi ਵਿੱਚ ਦੇਖ ਸਕਦੇ ਹੋ ਕਿ ਠੇਕੇ ਵਾਲੇ ਵੱਲੋਂ ਥੋੜ੍ਹਾ ਜਿਹਾ ਸ਼ਟਰ ਖੋਲ੍ਹ ਕੇ ਸ਼ਰਾਬ ਵੇਚੀ ਜਾ ਰਹੀ ਹੈ। ਸਾਹਮਣੇ ਇੱਕ ਕੋਈ ਸ਼ਰਾਬ ਖਰੀਦ ਰਿਹਾ ਇੱਕ ਵਿਅਕਤੀ, ਦੇਖ ਸਕਦੇ ਹੋ ਬਿਲਕੁਲ ਸ਼ਟਰ ਦੇ ਹੇਠੋਂ ਸ਼ਰਾਬ ਲੈ ਕੇ ਜਾ ਰਿਹਾ ਹੈ। ਸੋ ਤਾਂ ਇੱਕ ਦੂਸਰਾ ਵਿਅਕਤੀ ਵੀ ਉੱਥੇ ਪਹੁੰਚਦਾ ਹੈ, ਤੋ ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ ਕਿ ਲਗਾਤਾਰ ਇਹ ਤਸਵੀਰਾਂ ਅਸੀਂ ਨੂਰਪੁਰ ਤੋਂ ਸਾਂਝੀਆਂ ਕਰ ਰਹੇ ਨੇ। ਸੋ ਹੁਣ ਜਦੋਂ ਇਸ ਗੱਲ ਦਾ ਪਤਾ ਕਿਸਾਨ ਜਥੇਬੰਦੀਆਂ ਨੂੰ ਲੱਗਦਾ ਹੈ, ਇਹ ਦੇਖ ਸਕਦੇ ਹੋ ਦੂਸਰਾ ਬੰਦਾ ਵੀ ਸ਼ਰਾਬ ਲੈ ਰਿਹਾ ਹੈ। ਜਦੋਂ ਇਸ ਗੱਲ ਦਾ ਪਤਾ ਕਿਸਾਨ ਜਥੇਬੰਦੀਆਂ ਨੂੰ ਲੱਗਦਾ ਹੈ ਤਾਂ ਕਿਸਾਨ ਜਥੇਬੰਦੀ ਦੇ ਆਗੂਆਂ ਨੇ ਮੌਕੇ ਤੇ ਪਹੁੰਚ ਕੇ ਇਹ ਠੇਕਾ ਬੰਦ ਕਰਵਾਇਆ। ਤਸਵੀਰਾਂ ਤੁਸੀਂ ਨੂਰਪੁਰ ਤੋਂ ਦੇਖ ਸਕਦੇ ਹੋ ਜੀ। ਬਿਲਕੁਲ ਅਸੀਂ ਅਲੱਗ-ਅਲੱਗ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ ਅੱਜ ਦੇ ਭਾਰਤ ਬੰਦ ਦੇ ਸੱਦੇ ਦੀਆਂ ਤੇ ਜੋ ਇਹਨਾਂ ਵੱਲੋਂ ਜਾਮ ਕੀਤਾ ਜਾਵੇਗਾ ਉਸ ਦੀਆਂ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।